ਗੁਗਗਂ ਤੋਂ ਬੇੜੀਆਂ ਨੂੰ ਜਾਨ ਵਾਲੀ ਸੜਕ ਨੂੰ ਲੈ ਕੇ ਪਿਛਲੇ ਲੰਬੇ ਸਮੇਂ ਤੋਂ ਲੋਕ ਕਰ ਰਹੇ ਵਿਰੋਧ ਪ੍ਰਦਰਸ਼ਨ। ਦੇਰ ਰਾਤ ਲੋਕਾਂ ਨੇ ਕਰੈਸ਼ਰ ਦੇ ਵਾਹਨਾਂ ਨੂੰ ਰੋਕ ਕੇ ਕੀਤਾ ਪ੍ਰਦਰਸ਼ਨ। ਉੱਥੇ ਹੀ ਸਥਾਨਕ ਲੋਕਾਂ ਕਿਹਾ ਕਿ ਪਿਛਲੇ ਕਈ ਦਿਨਾਂ ਤੋਂ ਅਸੀਂ ਪ੍ਰਸ਼ਾਸਨ ਅੱਗੇ ਅਪੀਲ ਕਰ ਰਹੇ ਹਾਂ ਕਿ ਇਸ ਰਸਤੇ ਨੂੰ ਭਾਰੀ ਵਾਹਨਾਂ ਦੇ ਲਈ ਬੰਦ ਕੀਤਾ ਜਾਵੇ, ਜੋ ਕਿ ਦੇਰ ਰਾਤ ਵੀ ਚੱਲਦੇ ਰਹਿੰਦੇ ਹਨ। ਉਨ੍ਹਾਂ ਕਿ ਇਸ ਵਜ੍ਹਾ ਨਾਲ ਕਈ ਵਾਰ ਸਾਡੇ ਬੱਚੇ ਇਹਨਾਂ ਵਾਹਨਾਂ ਹੇਠ ਆਉਣ ਤੋਂ ਬਚੇ ਨੇ। ਉਨ੍ਹਾਂ ਕਿਹਾ, ਇਹਨਾਂ ਭਾਰੀ ਵਾਹਨਾਂ ਦੀ ਧਮਕ ਦਾ ਅਸਰ ਸਾਰੇ ਘਰਾਂ ਦੀਆਂ ਦੀਵਾਰਾਂ ਤੇ ਵੀ ਪੈ ਰਿਹਾ ਹੈ, ਪਰ ਸਰਕਾਰੀ ਦਰਬਾਰੇ ਸਾਡੀ ਸੁਣਨ ਵਾਲਾ ਕੋਈ ਨਹੀਂ। ਸ਼ਿਕਾਇਤ ਦੇਣ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਸਾਡੀ ਇਸ ਸਮੱਸਿਆ ਦਾ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਉਹਨਾਂ ਨੇ ਕਿਹਾ ਕਿ ਅਗਰ ਜਲਦੀ ਪ੍ਰਸ਼ਾਸਨ ਵੱਲੋਂ ਜਲਦ ਇਹਨਾਂ ਟਰੱਕਾਂ ਦੀ ਆਵਾਜਾਈ ਨੂੰ ਬੰਦ ਨਹੀਂ ਕੀਤਾ ਗਿਆ ਤਾਂ ਅਸੀਂ ਧਰਨਾ ਪ੍ਰਦਰਸ਼ਨ ਕਰਾਂਗੇ, ਜਿਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਉੱਥੇ ਦੇਖਣ ਵਾਲੀ ਗੱਲ ਇਹ ਹੈ ਕਿ ਬਾਰ-ਬਾਰ ਪ੍ਰਸ਼ਾਸਨ ਨੂੰ ਕਹਿਣ ਤੋਂ ਬਾਅਦ ਵੀ ਇਸ ਪਾਸੇ ਕੋਈ ਧਿਆਨ ਨਹੀਂ ਦੇ ਰਿਹਾ। ਲੋਕਾਂ ਨੇ ਇਹ ਵੀ ਕਿਹਾ ਕਿ ਸਰਕਾਰਾਂ ਦੀ ਮਿਲੀ ਭਗਤ ਨਾਲ ਹੀ ਇਹ ਕੰਮ ਹੋ ਰਿਹਾ ਹੈ। ਆਮ ਆਦਮੀ ਪਾਰਟੀ ਸਰਕਾਰ ਦੇ ਵਰਦੇ ਹੋਏ ਉਨ੍ਹਾਂ ਕਿਹਾ ਕਿ ਸਰਕਾਰ ਵੱਲੋਂ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ ਅਤੇ ਕਿਹਾ ਜਾਂਦਾ ਹੈ ਕਿ ਸਰਕਾਰ ਲੋਕਾਂ ਦੀ ਸਹੂਲਤ ਲਈ ਹਮੇਸ਼ਾ ਵਚਨਬੱਧ ਹੈ, ਪਰ ਗੁਗਰਾਂ ਦੀ ਸਮੱਸਿਆ ਸਰਕਾਰਾਂ ਨੂੰ ਕਿਉਂ ਨਹੀਂ ਦਿਸ ਰਹੀ? ਇਸ ਮੌਕੇ ਉਨ੍ਹਾਂ ਪ੍ਰਸ਼ਾਸਨ ਅੱਗੇ ਅਪੀਲ ਕਰਦੇ ਹੋਏ ਕਿਹਾ ਕਿ ਉਹਨਾਂ ਦੇ ਪਿੰਡ ਦੀ ਇਸ ਸਮੱਸਿਆ ਦਾ ਜਲਦ ਹੱਲ ਕੀਤਾ ਜਾਵੇ।
ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਬੰਦ ਕਰੋ! ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ! ਅਤਿਆਚਾਰ ਬੰਦ ਕਰੋ! ਅਤਿਆਚਾਰ ਬੰਦ ਕਰੋ! ਅਤਿਆਚਾਰ ਬੰਦ ਕਰੋ! ਧੱਕੇਸ਼ਾਹੀ ਬੰਦ ਕਰੋ!
ਸਰ, ਮੇਰਾ ਨਾਮ ਅਜੇ ਕੁਮਾਰ ਹੈ ਜੀ।
ਕਿਹੜਾ ਪਿੰਡ ਹੈ?
ਸਰ, ਇਹ ਪਿੰਡ ਹੀ ਬੇੜੀ ਬਜ਼ੁਰਗ ਜੀ।
ਸਰ, ਕੀ ਸਮੱਸਿਆ ਹੈ ਜੀ? ਟਰੱਕ ਰੋਕ ਕੇ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ।
ਸਰ, ਸਮੱਸਿਆ ਇਹ ਹੈ ਵੀ ਪਿਛਲੇ, ਮਤਲਬ ਅਸੀਂ ਚਲੋ ਅੱਜ ਤੋਂ ਕੋਈ 1.5-2 ਸਾਲ ਪਹਿਲਾਂ, ਡੇਢ ਕੁ ਸਾਲ ਹੋਇਆ ਹੈ ਕਿ ਸਾਡਾ ਇਹ ਰੋਡ ਬਣੇ ਦੇ, ਠੀਕ ਹੈ ਜੀ। ਇਸ ਤੋਂ ਪਹਿਲਾਂ ਕੋਈ 10 ਸਾਲ ਅਸੀਂ ਬਹੁਤ ਸਮੱਸਿਆ ਝੱਲੀ ਆ। ਜਿੱਦਾਂ ਅਸੀਂ ਮਤਲਬ ਆਪਣੇ ਮਾੜਾ ਮੋਟਾ ਸਾਧਨ ਸੂਧਨ ਚਲਾਉਣ ਜੋਗੇ ਆ, ਉਸ ਤੋਂ ਪਹਿਲਾਂ ਮਤਲਬ ਅਸੀਂ ਕਦੀ ਵੀ ਇਸ ਰੋਡ ਦੇ ਉੱਪਰ ਸਾਧਨ ਚਲਾ ਕੇ ਨਹੀਂ ਦੇਖਿਆ। ਕੋਈ ਮਹੀਨਾ ਡੇਢ ਮਹੀਨਾ ਹੋਇਆ ਸਾਨੂੰ ਇੱਥੇ ਚੰਗਾ ਚੱਲਦੇ। ਤੇ ਇਹ ਆ ਵੀ ਅੱਜ ਤੋਂ ਕੋਈ 15-20 ਦਿਨ ਪਹਿਲਾਂ ਇੰਨੀ ਕੁ ਆਵਾਜਾਈ ਸਾਧਨਾਂ ਦੀ ਇੱਥੇ ਵੱਧ ਚੁੱਕੀ ਆ ਕਿ ਜਿਹਦੇ ਕਾਰਨ ਕਿ ਸਾਡੇ ਜੇ ਬੱਚੇ ਨੂੰ 1 ਵਜੇ ਵੀ ਸਕੂਲੋਂ ਛੁੱਟੀ ਹੁੰਦੀ ਨਾ, ਸਾਡਾ ਬੱਚਾ 4 ਵਜੇ ਘਰ ਪੁੱਜ ਰਿਹਾ ਜੀ। ਠੀਕ ਹੈ, ਤੇ ਸਾਡੇ ਬੱਚਿਆਂ ਨੂੰ ਦਿੱਕਤ ਆ ਰਹੀ ਹੈ। ਸਵੇਰੇ ਵੇਲੇ ਸਕੂਲ ਜਾਂਦੇ ਆ ਬੱਚੇ ਤਾਂ ਦਿੱਕਤ ਆ ਰਹੀ ਹੈ, ਜਿਹੜੇ ਘਰ ਆਉਂਦੇ ਆ ਬੱਚੇ ਤਾਂ ਦਿੱਕਤ ਆ ਰਹੀ ਹੈ। ਬਹੁਤ ਜ਼ਿਆਦਾ ਮਤਲਬ ਸਮੱਸਿਆ ਆ ਰਹੀ ਹੈ ਸਾਨੂੰ ਇਸ ਚੀਜ਼ ਦੀ ਜੀ। ਗੱਡੀਆਂ ਬਹੁਤ ਜ਼ਿਆਦਾ ਚੱਲ ਰਹੀਆਂ, ਸਾਰੀ ਰਾਤ 200 200, 400 400 ਗੱਡੀ ਚੱਲਦੀ ਆ ਤੇ ਦਿਨੇ ਵੇਲੇ ਮਤਲਬ ਖਾਲੀ ਜਾਂਦੀਆਂ। ਇਹਨਾਂ ਨੇ ਮਤਲਬ ਕੋਈ ਸੈਟਿੰਗ ਕੀਤੀ ਹੁੰਦੀ ਆ ਵੀ 10 ਤੁਸੀਂ ਹੁਣ ਕੱਢ ਲਓ, 10 ਇਦਾਂ ਕੱਢ ਲਓ, ਇਦਾਂ ਦਾ ਮਤਲਬ ਇਦਾਂ ਦਾ ਕਰਕੇ ਗੱਡੀਆਂ ਦਰਿਆ ਦੇ ਵਿੱਚ ਚੱਲ ਜਾਂਦੀਆਂ ਤੇ ਜਿੱਲੇ ਰਾਤ ਦੇ 7 ਵਜੇ ਦੇ ਨਾਲ ਹੀ ਤੋਰ ਦਿੰਦੇ ਆ। ਤੇ ਸਾਡੇ ਦਵਾਈ ਲੈਣ ਆਉਂਦੇ ਆ ਕੁਝ ਬੰਦੇ, ਕੋਈ ਕਿਸੇ ਨੂੰ ਕੋਈ ਸਮੱਸਿਆ, ਰਾਤ ਬਰਾਤੀ ਕੋਈ ਸਮੱਸਿਆ। ਰਾਤ ਸਾਡੇ ਪਿੰਡ ਦੇ ਵਿੱਚ ਕੋਈ ਐਮਰਜੈਂਸੀ ਪੈ ਗਈ ਸੀ ਜੀ, 4 ਘੰਟੇ ਇਸ ਰੋਡ ਦੇ ਉੱਪਰ ਲੱਗ ਗਏ ਤੇ ਫਿਰ ਇਹ ਜਾ ਕੇ ਮਾਧੋਪੁਰ ਵਾਲੀ ਸਾਈਡੋਂ ਕੱਢਿਆ। ਠੀਕ ਹੈ ਜੀ, ਹੋ ਸਕਦਾ ਅਸੀਂ ਪ੍ਰੂਫ ਵੀ ਦੇ ਸਕਦੇ ਹਾਂ ਇਸ ਚੀਜ਼ ਦਾ। ਤੇ ਦੇਖੋ, ਅਸੀਂ ਇਹ ਚਾਹੁੰਦੇ ਹਾਂ ਵੀ ਸਾਡੀ ਸਮੱਸਿਆ ਦਾ ਹੱਲ ਹੋਣਾ ਚਾਹੀਦਾ, ਸਿੱਧੀ ਗੱਲ ਹੈ। ਇਹ ਧੱਕਾਸ਼ਾਹੀ ਹੋ ਰਹੀ ਹੈ ਸਰਕਾਰ ਦੀ।
ਔਰ ਗੌਰਮੈਂਟ ਵਾਲੀ ਸਾਈਡੋਂ, ਮਤਲਬ ਪੰਜਾਬ ਗੌਰਮੈਂਟ ਵਾਲੀ ਸਾਈਡੋਂ ਕਿਹਾ ਗਿਆ ਕਿ ਇਹ ਜਿਹੜੀ ਆਪਣੇ ਇਹ ਜਿਹੜਾ ਬਰਸਾਤੀ ਮੌਸਮ ਹੈਗਾ, 3 ਮਹੀਨੇ ਵਾਸਤੇ ਅਵੈਧ ਮਾਈਨਿੰਗ ਔਰ ਕ੍ਰੈਸ਼ਰ ਇੰਡਸਟਰੀ ਬੰਦ ਕੀਤੀ ਗਈ ਸੀ। ਇਹ ਮਾਲ ਕਿੱਥੋਂ ਆ ਰਿਹਾ? ਕੱਚਾ ਕਿੱਥੋਂ ਆ ਰਿਹਾ? ਪੱਕਾ ਕਿੱਥੋਂ ਆ ਰਿਹਾ? ਕਿੱਥੋਂ ਚੱਲ ਰਹੀ ਹੈ ਧੱਕਾਸ਼ਾਹੀ ਤੇ ਕੌਣ ਕਰਵਾ ਰਿਹਾ? ਅਸੀਂ ਤੇ ਇਹ ਗੱਲ ਕਹਿੰਦੇ ਕਿ ਸਾਡੇ ਭਾਂਦੇ ਅਸੀਂ ਆਮ ਪਬਲਿਕ ਹਾਂ, ਚਾਹੇ ਅਸੀਂ ਕਿਸੇ ਨੂੰ ਵੀ ਵੋਟ ਪਾਇਆ, ਹੋ ਸਕਦਾ ਅਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਇਆ ਹੋਏ, ਠੀਕ ਹੈ, ਬਟ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸਾਡੇ ਬੰਦੇ ਉਹੀ ਧੱਕਾ ਕਰ ਰਹੀ ਹੈ। ਜੇ ਸਾਡਾ ਬੱਚਾ ਮਰੇਗਾ, ਸਾਡੇ ਵਾਸਤੇ ਸਾਰੇ ਚੋਰ ਹੈ। ਸਿੱਧੀ ਗੱਲ ਆ।
ਲਾਗੇ ਤੁਹਾਡੇ ਮੋਹਤਬਰ ਵੀ ਆਮ ਆਦਮੀ ਪਾਰਟੀ ਦੇ, ਉਹਨੂੰ ਦੱਸਿਆ?
ਅਸੀਂ ਕਿਸੇ ਨੂੰ ਕੁਛ ਨਹੀਂ ਕਹਿਣਾ ਚਾਹੁੰਦੇ, ਸਾਰਿਆਂ ਨੂੰ ਸਭ ਕੁਝ ਪਤਾ ਜੀ। ਅਸੀਂ ਪ੍ਰਸ਼ਾਸਨ ਅੱਗੇ ਉਹ ਕਰਦੇ, ਬੇਨਤੀ ਕਰਦੇ ਹਾਂ ਕਿ ਅਗਰ ਕੋਈ ਸਾਡੀ ਗੱਲ ਨੂੰ ਕੋਈ ਚੰਗਾ ਬੰਦਾ ਸੁਣੇ ਕਰਦਾ ਤੇ ਉਹ ਇਸ ਗੱਲ ਦੇ ਉੱਪਰ ਐਕਸ਼ਨ ਲੈ ਸਕੇਗਾ, ਨਹੀਂ ਤੇ ਇਸ ਨਿਊਜ਼ ਦਾ ਵੀ ਸਾਨੂੰ ਕੋਈ ਮਤਲਬ ਫਾਇਦਾ ਨਹੀਂ ਮਿਲਣਾ, ਸਿੱਧੀ ਗੱਲ ਆ। ਔਰ ਤੁਹਾਡੇ ਅਕੋਰਡਿੰਗ ਅਸੀਂ ਚਾਹੁੰਦੇ ਹਾਂ ਵੀ ਇਹ ਚੀਜ਼ ਨੂੰ ਕੋਈ ਸੁਣੇ।
ਸਰ, ਇਸ ਸਮੱਸਿਆ ਨੂੰ ਲੈ ਕੇ ਪ੍ਰਸ਼ਾਸਨ ਅਧਿਕਾਰੀਆਂ ਨਾਲ ਗੱਲ ਨਹੀਂ ਕੀਤੀ ਗਈ?
ਸਾਰੀ ਗੱਲ ਹੋਈ ਦੀ ਹੈ, ਕਾਗਜ਼ਾਂ ਦੇ ਅਕੋਰਡਿੰਗ ਸਾਰੀ ਗੱਲ ਹੋਈ ਦੀ ਹੈ। ਅੱਜ ਤੋਂ 2002 ਦੇ ਵਿੱਚ ਅਸੀਂ ਛੋਟੇ ਛੋਟੇ ਹੁੰਦੇ ਰਹੇ, ਸਾਈਕਲਾਂ ਦੇ ਉੱਪਰ ਸਕੂਲ ਜਾਂਦੇ ਰਹੇ ਹਾਂ। ਅਸੀਂ ਬੋਰਡ ਪੜ੍ਹਦੇ ਰਹੇ, ਹਿੰਦੀ ਹੁੰਦੀ ਹਰ ਇੱਕ ਬੰਦਾ ਪੜ੍ਹ ਲੈਂਦਾ, ਅੰਗਰੇਜ਼ੀ ਸਕੂਲਾਂ 'ਚ ਪੜ੍ਹੇ ਦੇ ਹਾਂ। ਬੋਰਡ ਲਿਖੇ ਹੁੰਦੇ ਸੀ, ਡੀਸੀ ਨੇ ਲਿਖਿਆ ਹੁੰਦਾ ਸੀ ਕਿ ਇੱਥੇ ਇਹ ਚੀਜ਼ਾਂ ਦੀ ਆਵਾਜਾਈ ਬੰਦ ਆ, ਅੱਜ ਵੀ ਲਿਖਿਆ ਹੋਇਆ। ਔਰ ਇਹ ਕਹਿੰਦੇ ਕਿ ਸਾਡਾ ਇਹ ਜਿਹੜਾ ਬੇੜੀਆਂ ਦਾ ਅੰਗਰੇਜ਼ਾਂ ਦੇ ਟਾਈਮ ਦਾ ਪੁਲ ਹੈਗਾ, ਇਹ ਵੀ ਬੰਦ ਆ, ਠੀਕ ਹੈ ਜੀ। ਇਹਦੇ ਉੱਪਰ ਮਤਲਬ ਹੈਵੀ ਵਾਹਨ ਜਿਹੜੇ ਆ ਉਹ ਅਲਾਓ ਨਹੀਂ ਹੈਗੇ, ਠੀਕ ਹੈ। ਦੂਸਰੀ ਗੱਲ ਇਹ ਹੈ ਕਿ ਸਾਡਾ ਇਹ ਜਿਹੜਾ ਯੂਬੀਡੀਸੀ ਨਹਿਰ ਦਾ ਪੁਲ ਹੈਗਾ, ਇਹ ਵੀ, ਇਹਦੇ ਤੇ ਵੀ ਹੈਵੀ ਵਾਹਨ ਅਲਾਓ ਨਹੀਂ ਹੈਗੇ। ਔਰ ਹੈਵੀ ਵਾਹਨ ਕੀ, ਇਹ ਕਹਿੰਦੇ 10 ਚੱਕੀ ਗੱਡੀ ਨਹੀਂ ਲੰਘਣੀ ਚਾਹੀਦੀ। ਚਲੋ ਆਪਾਂ ਮੰਨਦੇ 10 ਚੱਕੀ, ਅੱਜ ਜਿਹੜੀਆਂ 22 ਚੱਕੀਆਂ ਆ ਰਹੀਆਂ, ਕੌਣ ਲੰਘਾ ਰਿਹਾ ਦੱਸੋ? 22 22 ਚੱਕੀ ਗੱਡੀਆਂ 16 16, 20 20 ਸੈਂਕੜੇ ਮਾਲ ਲੰਘਾ ਰਹੀਆਂ। ਮੌਜੂਦਾ ਸਰਕਾਰ ਔਰ ਪ੍ਰਸ਼ਾਸਨ ਸਾਰਾ ਰਲਿਆ ਹੋਇਆ, ਠੀਕ ਹੈ। ਪ੍ਰਸ਼ਾਸਨ ਨੇ ਅੱਖਾਂ ਬੰਦ ਕੀਤੀ ਦੀਆਂ, ਸਭ ਕੁਝ ਜੋ ਹੋ ਰਿਹਾ ਮਿਲੀ ਭਗਤ ਹੋ ਰਿਹਾ, ਆਪਾਂ ਕਿਸੇ ਨੂੰ ਕੁਝ ਨਹੀਂ ਕਹਿਣਾ ਚਾਹੁੰਦੇ। ਜੋ ਹੈ ਸਾਨੂੰ ਚਾਹੀਦਾ ਇਨਸਾਫ, ਪਿੰਡਦਾਰੀ ਦੇ ਤੌਰ ਤੇ ਸਾਨੂੰ ਇਨਸਾਫ ਚਾਹੀਦਾ।
ਸਰ, ਜੇ ਗੱਡੀਆਂ ਨਹੀਂ ਬੰਦ ਕੀਤੀਆਂ, ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਏਗੀ?
ਅਸੀਂ ਧਰਨਾ ਲਾਵਾਂਗੇ, ਅਸੀਂ ਹਾਈਵੇ ਜਾਮ ਕਰਾਂਗੇ ਜੀ। ਅਸੀਂ 2 ਦਿਨ ਦਾ ਟਾਈਮ ਦਿੰਦੇ ਆ, ਅਗਰ 2 ਦਿਨ ਦੇ ਵਿੱਚ ਵਿੱਚ ਇਹ ਚੀਜ਼ ਬੰਦ ਰਹੀ, ਅਸੀਂ ਹਾਈਵੇ ਜਾਮ ਕਰਾਂਗੇ। ਤੁਹਾਡੇ ਨਿਊਜ਼ ਚੈਨਲ ਦੇ ਮਾਧਿਅਮ ਰਾਹੀਂ। ਸਾਨੂੰ ਨਹੀਂ ਪਤਾ, ਕਿਉਂਕਿ ਇਹ ਜਿਹੜੀ ਧੱਕੇਸ਼ਾਹੀ ਚੱਲ ਰਹੀ, ਇਹ ਚੱਲ ਰਹੀ ਹਾਈ ਲੈਵਲ ਦੀ। ਸਾਨੂੰ ਨਹੀਂ ਪਤਾ ਅਸੀਂ ਰਹਿਣਾ ਜਾਂ ਨਹੀਂ ਰਹਿਣਾ। ਚਲੋ ਮਾਲਕ ਰੱਖੇ, ਅਸੀਂ ਪਿੰਡ ਦੇ ਹੱਕ ਦੇ ਵਿੱਚ ਬੋਲ ਰਹੇ ਹਾਂ। ਜੋ ਹੋ ਰਿਹਾ ਦੇਸ਼ ਦਰੋਹ ਹੋ ਰਿਹਾ। ਦੇਖੋ ਮੇਰੀ ਗੱਲ ਸੁਣੋ, ਇਹ ਹੈਗਾ ਬਾਰਡਰ, J&K Punjab ਦਾ ਬਾਰਡਰ ਹੈਗਾ, ਇੱਥੋਂ ਹਥਿਆਰ ਵੀ ਆ ਸਕਦਾ, ਅੱਤਵਾਦੀ ਵੀ ਆ ਸਕਦੇ ਆ। ਕੋਈ ਇਹ ਕਹਿੰਦੇ ਵੀ ਇੱਥੇ ਕੀ ਕਹਿੰਦੇ ਮਮੂਨ ਕੈਂਟ ਦੇ ਵਿੱਚ ਅੱਤਵਾਦੀ ਦਿਖੇ, ਕੀ ਪਤਾ ਕਿਸੇ ਨੂੰ ਕਿੱਥੋਂ ਆਇਆ, ਹੋ ਸਕਦਾ ਇੱਥੋਂ ਗਏ ਹੋਣ। ਇਸ ਚੀਜ਼ ਦਾ ਅਗਰ ਕਿਸੇ ਨੂੰ ਕੋਈ ਪ੍ਰੂਫ, ਜੇ ਕੋਈ ਇੰਨੀ ਗੱਲ ਨਹੀਂ ਕਹਿ ਸਕਦਾ ਕਿ ਅਸੀਂ ਇੱਥੋਂ ਗੱਡੀਆਂ ਨਹੀਂ ਲੰਘਾ ਰਹੇ, ਤੇ ਫਿਰ ਇਹ ਗੱਲ ਕੌਣ ਕਿੰਨੇ ਕਹਿਣੀ ਆ ਕਿ ਅਸੀਂ ਇੱਥੋਂ ਅੱਤਵਾਦੀ ਨਹੀਂ ਲੰਘਾਏ? ਹੋ ਸਕਦਾ ਲੰਘੇ ਹੋਣ, ਹਥਿਆਰ ਵੀ ਲੰਘੇ ਹੋਣ ਇੱਥੋਂ। ਇਹ ਹੈਗਾ J&K ਦਾ ਬਾਰਡਰ। ਆਪਾਂ ਰਿਕੁਐਸਟ ਕਰਦੇ ਹਾਂ, ਮਤਲਬ ਹਾਈ ਲੈਵਲ ਤੱਕ ਆਪਾਂ ਰਿਕੁਐਸਟ ਕਰਦੇ ਹਾਂ ਕਿ ਇਹ ਚੀਜ਼ ਨੂੰ ਬੰਦ ਕੀਤਾ ਜਾਏ। ਸਾਰਿਆਂ ਦੀ ਭਲਾਈ ਆ ਇਹਦੇ ਵਿੱਚ, ਕਿਸੇ ਇੱਕ ਬੰਦੇ ਦੀ ਭਲਾਈ ਨਹੀਂ ਹੈਗੀ। ਸਾਰਿਆਂ ਦੇ ਬੱਚੇ ਲੰਘਣੇ ਆ, ਸਭ ਕੁਝ ਹੋਣਾ, ਦੇਸ਼ ਹੈ, ਏਅਰ ਬੇਸ ਹੈ ਪਠਾਨਕੋਟ ਦੇ ਵਿੱਚ ਬਹੁਤ ਵੱਡਾ, ਸਾਡਾ ਮਮੂਨ ਕੈਂਟ ਹੈ, ਕੁਝ ਵੀ ਨੁਕਸਾਨ ਹੋ ਸਕਦਾ ਜੀ।
ਸਾਡੀ ਧੀਆਂ ਵੀ ਜਾਣੇ ਇੱਥੋਂ।
ਸੋਮਾ ਦੇਵੀ।
ਕੀ ਸਮੱਸਿਆ ਹੈ ਜੀ ਕਿ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ?
ਭਾਜੀ, ਪ੍ਰਦਰਸ਼ਨ ਇਹ ਕੀਤਾ ਜਾ ਰਿਹਾ ਹੈ, ਸਾਡਾ ਰੋਡ ਕੰਢੇ ਘਰ, ਠੀਕ ਹੈ, ਅਸੀਂ ਧੀ ਭੈਣ ਵਾਲੇ ਆ, ਟਰਾਲੇ ਵਾਲੇ ਬਾਹਰ ਆਉਂਦੇ ਆ, ਇੱਥੇ ਸਾਡੇ ਪੂਰੀ ਰਾਤ ਸਾਡੇ ਬੂਹੇ 'ਚ ਹੁੰਦੇ ਨੇ ਖੜੇ, ਸਾਨੂੰ ਨੀ ਪਤਾ ਕੌਣ ਹੈ ਕੌਣ ਨਹੀਂ, ਠੀਕ ਹੈ, ਇਹਨੇ ਨਸ਼ੇ ਕੀਤੇ ਦੇ ਹੁੰਦੇ ਨੇ। ਅਸੀਂ ਧੀਆਂ ਭੈਣਾਂ ਬਾਹਰ ਵੀ ਨਿਕਲਣਾ ਸਾਡੀਆਂ, ਅਸੀਂ ਇਸ ਕਾਰਨ ਆਖਿਆ ਵੀ ਇੱਧਰੋਂ ਗੱਡੀਆਂ ਬੰਦ ਕਰੋ।
ਕਿੰਨੀ ਦੇਰ ਦੀ ਗੱਡੀ
ਰਾਤੀ ਅੱਧੀ ਅੱਧੀ ਰਾਤੀ ਇਹ ਆਪੂ ਚ ਲੜਦੇ ਤੇ ਗੰਦ ਵਗਾ ਦੇ ਹੁੰਦੇ ਨੇ ਇੱਥੇ। ਅੱਜ ਮੈਂ ਤਾਂ ਬੋਲੀ ਆ।
ਪੂਰੀ ਰਾਤ ਗੱਡੀ ਚੱਲਦੀ ਹੈ?
ਪੂਰੀ ਰਾਤ ਗੱਡੀ ਚੱਲਦੀ ਆ ਇਹ।
10 ਦਿਨ ਹੋ ਗਏ।
ਇਹ ਥੋੜੀ ਗੱਲ ਹੈ ਵੀ 10 ਸਕਿੰਟ ਗੱਡੀਆਂ ਲੰਘਾਈ ਆ, ਜਿਹੜਾ ਵੀ ਉਹ ਮਾਸਾ ਹੀ ਊਂ ਕਰਦਾ ਤੇ ਉਸੇ ਗै ਧਮਕੀ ਦਿੰਦੇ ਆ ਇਹ। ਧਮਕੀਆਂ ਦਿਆ ਦੇ ਆ ਸਾਨੂੰ।
ਕਿਹੜੀ ਸਮੱਸਿਆ ਹੈ ਗੱਡੀ?
ਸਮੱਸਿਆ ਬਥੇਰੇ ਦਿਨ ਹੋਈ ਆ, ਪਹਿਲੇ ਤੇ ਥੋੜੀ ਘੱਟ ਹੀ ਤੇ ਹੁਣ ਕੋਈ 10-12 ਦਿਨ ਆ, ਹੁਣ ਤੇ ਵੈਸੇ ਹੀ ਬੜੀ ਟਰਾਲਾ ਜ਼ਿਆਦਾ।
ਪ੍ਰਸ਼ਾਸਨ
ਉਹ ਆਖਦੇ ਵੀ ਸਾਨੂੰ ਉੱਪਰੋਂ ਡੀਸੀ ਦਾ ਆਰਡਰ ਆਇਆ ਦਾ ਵੀ ਇੱਧਰ ਹੀ ਲੰਘਾਓ। ਕਿਉਂ ਇਹ ਸੜਕ ਸਰਕਾਰ ਨੇ ਉੱਚ ਨੀ ਬਣਾਈ ਓੜੀ ਦੀ ਹੈ, ਹੋਰ ਪਾਸੇ ਨੀ ਸਰਕਾਰ ਨੇ ਬਣਾਈ ਦੀ।
ਕੀ ਮੰਗ ਕਰਨਾ ਚਾਹੋਗੇ ਪ੍ਰਸ਼ਾਸਨ?
ਮੰਗ ਇਹ ਹੈ ਵੀ ਬੰਦ ਹੋਣੀ ਚਾਹੀਦੀ ਇੱਧਰ, ਇੱਧਰੋਂ ਬੰਦ ਹੋਣੀ ਚਾਹੀਦੀ, ਸਿਰਫ ਇਹ ਥੋੜੀਆਂ ਲੋਕਲ ਜਾਣੀਆਂ ਚਾਹੀਦੀਆਂ, ਜਿਹੜੀ ਮਾੜੀ ਮੋਟੀ ਟਰਾਲੀ ਟਰੂਲੀ ਇਹ ਜਾਣਾ ਚਾਹੀਦਾ, ਅਸੀਂ ਨੀ ਰੋਕਦੇ, ਸੜਕ ਸਰਕਾਰੀ ਹੈ। ਪਰ ਇਹ ਏਡੇ ਏਡੇ ਵੱਡੇ ਟਰਾਲੇ ਜਿਹੜੇ ਸਾਡੇ ਜਾਮ ਲਾਉਂਦੇ ਆ, ਸਾਨੂੰ ਸ਼ਰਮ ਆਉਂਦੀ ਆ ਰਾਤੀ।
500-500 ਗੱਡੀ ਲੰਘਦੀ ਹੈ।
ਰਾਤੀ ਇਹ ਗੰਦ ਵਗਦੇ ਆ, ਇੱਥੇ ਸ਼ਰਾਬਾਂ ਪੀਤੀ ਹੋਈ ਗੰਦ ਵਗਦੇ ਆ। ਅੱਜ ਅਸੀਂ ਆਖਰੀ ਬੋਲੇ ਆ ਇਸ ਕਾਰਨ, ਜੇ ਅਸੀਂ ਬੋਲਨੇ ਆ ਤੇ ਸਾਨੂੰ ਲੋਕ ਦਹਿਸ਼ਤ ਦੱਸਦੇ ਆ। ਤੇ ਹੁਣ ਨਾ ਥੋੜੀ ਗੁੰਡਾ ਰਾਜ ਅਸੀਂ ਚਲਾ ਦਾ ਤੇ ਹੁਣ ਅਸੀਂ ਕੁਸਾ ਨਾਂ ਲਈ ਮਰਾਉਣਾ ਜੇ।
ਜਿਹੜੀ ਸਰਕਾਰ ਹੈ।
ਪਹਿਲੀ ਗੱਲ ਆਖਦੇ ਆ ਸਰਕਾਰ ਕੋਲੋਂ ਮਨਜ਼ੂਰੀ ਲਈ ਦੀ ਆ, ਪਹਿਲੀ ਗੱਲ ਇਹ ਬੋਲਦੇ ਸਰਕਾਰ ਕੋਲੋਂ ਮਨਜ਼ੂਰੀ ਲਈ ਦੀ ਆ। ਉਹ ਸਾਨੂੰ ਨੀ ਪਤਾ, ਜਿਸਲੇ ਵੋਟ ਲੈਣ ਆਉਂਦੇ ਆ ਤੇ ਉਸਲੇ ਕੁੱਤੇ ਸਾਨੂੰ ਕੁਛ ਆਖਦੇ ਤੇ ਇਸ ਮੌਕੇ ਸਰਕਾਰ ਦੇ ਦੀ ਆ।
ਉਹ ਸਰਕਾਰ ਨੇ ਲਾਇਆ ਰਿਹਾ ਬੋਰਡ।
ਸਰ, ਕੀ ਨਾਂ ਤੁਹਾਡਾ?
ਬਚਨ ਲਾਲ।
ਕਿਹੜਾ ਪਿੰਡ ਹੈ?
ਬੇੜੀਆਂ।
ਸਰ, ਕਿਹੜਾ ਪ੍ਰੋਟੈਸਟ ਕੀਤਾ ਹੈ ਕਾਫੀ ਦਿਨਾਂ ਦਾ, ਕੀ ਮਸਲਾ ਹੈ?
ਇਹ ਮਸਲਾ ਇਹ ਹੈ ਜੀ, ਇੱਕ ਤਾਂ ਇਹ ਜਿਹੜਾ ਪੁਲ ਹੈ ਨਹਿਰ ਦਾ, ਠੀਕ ਹੈ ਜੀ, ਇਹ ਹੈਗਾ ਬਹੁਤ ਖਸਤਾ ਹੋ ਗਿਆ ਦਾ, ਇਹ ਘੱਟੋ ਘੱਟ 60 ਸਾਲ ਤੋਂ ਵੀ ਪੁਰਾਣਾ ਆ। ਤੇ ਬੱਚੇ ਵੀ ਇੱਥੇ ਸਕੂਲੀ ਜਾਂਦੇ ਨੇ, ਆਵਾਜਾਈ ਬੜੀ ਆ। ਇਹ ਬੜੇ ਬੜੇ ਵੱਡੇ ਘੋੜੇ ਟਰਾਲੇ ਲੈ ਕੇ ਲੰਘਦੇ ਨੇ, 200-200, 300-300 ਗੱਡੀ ਜਿਹੜੀ ਆ ਨਾ ਸਵੇਰ ਤੋਂ ਲੈ ਕੇ ਪੂਰੀ ਰਾਤ ਲੰਘਦੀਆਂ ਨੇ। ਉਹ ਜੇ ਅਗਰ ਪੁਲ ਟੁੱਟ ਗਿਆ, ਸਾਡੇ ਇਸ ਪਿੰਡ ਦਾ ਜਿਹੜਾ ਰਸਤਾ ਵਾ ਨਾ, ਉਹ ਸ਼ਹਿਰ ਨਾਲੋਂ ਬਿਲਕੁਲ ਹੀ ਕੱਟਿਆ ਜਾਏਗਾ। ਠੀਕ ਹੈ ਜੀ। ਨੰਬਰ 2 ਤੇ ਛੋਟੇ ਛੋਟੇ ਬੱਚੇ ਪਿੰਡ ਦੇ ਵਿੱਚ ਅੱਗੇ ਪਿੱਛੇ ਸਕੂਲ ਨੂੰ ਜਾਂਦੇ ਨੇ, ਨਿਕਲਦੇ ਵੀ ਆ, ਅੰਨ੍ਹੇਵਾਹ ਇਹਨਾਂ ਦੇ ਟਰਾਲੇ ਜਾਂਦੇ ਨੇ, ਕੋਈ ਇਹ ਨਹੀਂ ਦੇਖਦੇ ਕਿ ਕਿਸੇ ਦਾ ਕੋਈ ਬੱਚਾ ਥੱਲੇ ਆ ਜਾਏਗਾ ਜਾਂ ਕੋਈ ਗੱਲਬਾਤ ਹੋ ਜਾਏਗੀ ਜਾਂ ਕਿਸ ਤਰ੍ਹਾਂ। ਤੇ ਇਹਨਾਂ ਨੂੰ ਕੋਈ ਪਰਮਿਸ਼ਨ ਨਹੀਂ, ਕੋਈ ਗੱਲ ਨਹੀਂ, ਬਾਤ ਨਹੀਂ, ਧੱਕੇ ਨਾਲ ਜਿੱਦਾਂ ਇੱਕ ਗੁੰਡਾਗਰਦੀ ਨਹੀਂ ਹੁੰਦੀ, ਉਸ ਹਿਸਾਬ ਨਾਲ ਇਹ ਮਤਲਬ ਗੱਡੀਆਂ ਨਿਕਲਦੀਆਂ ਪਈਆਂ ਨੇ। ਪਰੇਸ਼ਾਨ ਹੋ ਗਏ ਹਾਂ ਅਸੀਂ। ਪ੍ਰਸ਼ਾਸਨ ਨੂੰ, ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਹਾਈ ਲੈਵਲ ਤੱਕ ਕਿ ਗੱਡੀਆਂ ਦਾ ਕੋਈ ਮਸਲਾ ਹੱਲ ਕਰਨ, ਇਹਨਾਂ ਵਾਸਤੇ ਰਸਤਾ ਜਿਹੜਾ ਅਲੱਗ ਕੱਢਿਆ ਜਾਵੇ, ਸਾਡੇ ਪਿੰਡ ਦੇ ਵਿੱਚ ਔਖੀਆਂ ਹੀ ਗੱਡੀਆਂ ਜਿਹੜੀਆਂ ਨੇ ਉਹ ਬੰਦ ਕੀਤੀਆਂ ਜਾਣ, ਤਾਂ ਕਿ ਅਸੀਂ ਬਾਰ-ਬਾਰ ਇਹ ਪਰੇਸ਼ਾਨੀ ਤੋਂ ਨਿਜਾਤ ਪਾ ਸਕੀਏ।
ਜੈ।
ਸਰ, ਕੀ ਨਾਮ ਆਪਣਾ?
ਰਜੇਸ਼ ਕੁਮਾਰ ਨਾਂ ਹੈ ਭਾਈ ਮੇਰਾ।
ਸਰ, ਕਿਹੜਾ ਪ੍ਰੋਟੈਸਟ ਕੀਤਾ ਜਾ ਰਿਹਾ, ਕੀ ਕਹਿਣਾ?
ਮੈਂ ਕਹਿਣਾ ਇਹ ਕੀ ਚਾਹਨਾ ਵੀ ਮੇਰਾ ਸੜਕ ਕੰਢੇ ਹੀ ਘਰ ਆ ਭਾਜੀ, ਤੇ ਨਾਲ ਹੀ ਦੁਕਾਨ ਆ। ਦੁਕਾਨ ਤੇ ਬੱਚੇ ਆ ਰਹੇ ਸੀ, ਬੱਚੇ ਨਾਲ ਹੀ ਪੁੱਜੇ ਨੇ ਤੇ ਨਾਲ ਹੀ ਗੱਡੀ ਆ ਗਈ। ਉਹਨੂੰ ਮੈਂ ਗੱਡੀਆਂ ਨੂੰ ਰੋਕ ਕੇ ਕਿਹਾ, "ਭਾਜੀ, ਗੱਡੀ ਰੋਕੋ, ਆਰਾਮ ਨਾਲ ਜਾਓ। ਪਹਿਲੀ ਗੱਲ ਤੇ ਇਹ ਵੀ 10 ਵਜੇ ਦਾ ਟਾਈਮ ਆ।" ਉਹ ਕਹਿੰਦਾ ਵੀ ਸਾਨੂੰ ਤੇ ਪਰਮਿਸ਼ਨ ਹੈ, ਪਰਮਿਸ਼ਨ 8 ਵਜੇ ਤੋਂ ਪਹਿਲੇ ਪਹਿਲੇ ਲੰਘਣ ਦੀ। ਔਰ 8 ਵਜੇ ਲਗਭਗ ਸਾਰੇ ਹੀ ਕੰਮ ਤੋਂ ਆ ਰਹੇ ਨੇ, ਕੋਈ ਬੱਚਾ ਟਿਊਸ਼ਨ ਤੋਂ ਆ ਰਿਹਾ, ਕੋਈ ਦਵਾਈ ਲੈਣ ਆ ਰਿਹਾ। ਪਰਸੋਂ ਦੀ ਗੱਲ ਆ ਭਾਈ, ਸਾਡੇ ਡਾਕਟਰ ਸਾਹਿਬ ਲਾਗੇ ਸਾਹਮਣੇ ਦੁਕਾਨ ਆ, ਇਹਨਾਂ ਨੂੰ 1.5 ਘੰਟਾ ਲੱਗ ਗਿਆ ਅੱਧਾ ਕਿਲੋਮੀਟਰ ਸਫ਼ਰ ਤੈਅ ਕਰਦੇ, 1.5 ਘੰਟਾ। ਉਹ ਜਿਹੜੇ ਮਰੀਜ਼ ਨਾ ਅੱਧੇ ਤੇ ਵਾਪਸ ਚੱਲ ਗਏ। ਇੰਨੀ ਕੁ ਦਿੱਕਤ ਹੈ, ਇੰਨੀ ਕੁ ਪਰੇਸ਼ਾਨੀ ਹੈ ਨਾ ਇਹ ਕਰੈਸ਼ਰਾਂ ਕਰਕੇ ਕਿ ਇੱਥੋਂ ਤੱਕ ਗੁੰਡੇ ਸੱਦ ਕੇ ਤੇ ਫਿਰ ਗੱਡੀਆਂ ਕੱਢਦੇ ਨੇ, ਗੁੰਡੇ ਸੱਦ ਕੇ ਕਹਿੰਦੇ ਵੀ ਕਰ ਲਓ ਜੋ ਕਰਨਾ ਤੁਸੀਂ। ਸਾਡੀ ਤੇ ਇਹੀ ਪ੍ਰਸ਼ਾਸਨ ਅੱਗੇ ਮੰਗ ਹੈ ਕਿ ਜੋ ਵੀ ਕਰਨਾ ਸਹੀ ਤਰੀਕੇ ਨਾਲ ਕਰੋ, ਜਿਹੜਾ ਕੰਮ ਕਰਨਾ ਵੀ ਚੰਗਾ ਕਰੋ, ਮਾੜਾ ਕੰਮ ਨਾ ਕਰੋ। ਕਿਸੇ ਦਾ ਨੁਕਸਾਨ ਕਿਉਂ ਕਰੇ ਕਰਦੇ ਹੋ? ਠੀਕ ਹੈ ਨਾ?
ਮਾਈਨਿੰਗ ਬੰਦ ਹੈ ਤੇ
ਮਾਈਨਿੰਗ ਜਦੋਂ ਬੰਦ ਹੈ 3 ਮਹੀਨਿਆਂ ਬਾਅਦ ਫਿਰ ਚੱਲੇ ਕਰਦੀਆਂ ਇਹ 18-18 ਚੱਕੀ ਘੋੜੇ, 50-50 ਸੈਂਕੜੇ ਮਾਲ ਲੋਡ ਕਰਕੇ ਜਾਂਦੇ ਨੇ। ਸੜਕਾਂ ਦਾ ਛੱਡਣਾ ਕੱਖ ਨਹੀਂ ਇਹਨਾਂ ਨੇ 2-3 ਮਹੀਨਿਆਂ ਦੇ ਵਿੱਚ ਹੀ। ਤੇ 10 ਸਾਲ ਸਾਡੀ ਮਿੱਟੀ ਹੋ ਗਏ ਪਿਛਲੇ, ਜਿਨ੍ਹਾਂ ਨੇ ਭੱਖ ਝੋਕਿਆ ਇਹ ਸੜਕ ਵਾਸਤੇ। ਮੈਂ ਤੇ ਇਹੀ ਮੰਗ ਚਾਹਨਾ ਕਿ ਜੋ ਵੀ ਕਰਨਾ ਚੰਗਾ ਕਰਨ, ਕਿਸੇ ਨਾਲ ਧੱਕਾ ਨਾ ਕਰਨ, ਕਿਸੇ ਦਾ ਨੁਕਸਾਨ ਨਾ ਹੋਵੇ। ਬਸ ਗੱਡੀਆਂ ਬੰਦ ਹੋਣੀ ਚਾਹੀਦੀਆਂ ਭਾਜੀ।
ਤੇ ਨਹੀਂ ਬੰਦ ਹੋਈਆਂ, ਤੁਹਾਡੇ ਵੱਲੋਂ ਕੀ ਕੀਤਾ ਜਾਏ?
ਅਸੀਂ ਭਾਜੀ ਹਾਈਵੇ ਤੇ ਜਾਮ ਲਾਵਾਂਗੇ, ਅੱਗੇ ਜਾਵਾਂਗੇ ਜਿੰਨਾ ਹੋ ਸਕੇਗਾ। ਜਿਹਦਾ ਜ਼ਿੰਮੇਵਾਰ ਲਗਭਗ ਪ੍ਰਸ਼ਾਸਨ ਹੀ ਹੋਏਗਾ।